ਸਿੰਘ ਤਿਆਰ ਬਰ ਤਿਆਰ ਸਮਾਂ ਢੀਕਦੇ ਜਾਂਦੇ ਵਾਰਸ ਨੇ ਰਾਜ ਰਣਜੀਤ ਦੇ ਰਾਜ ਖਾਲਸਾ ਕਰੇਗਾ ਵਾਕ ਬਣੀ ਦਾ ਹੋ ਲੋਰ ਫੇਰ ਕੰਮ ਦਿਉ ਰਾਜਤਾਨੀ ਦਾ ਹੋ ਜੰਗ ਫੇਰ ਲੱਗੂ ਫੇਰ ਇਹੋ ਦੇ ਉੱਠਣੇ ਆਗੇ ਨਾਨਕ ਯਾਹੀ ਜੋ ਸਿੱਕੇ ਦੇਣਗੇ ਖੰਮ ਤੀਰਾਂ ਦਾ ਜੋ ਦੇਣ ਗਿਆ ਸਾਲਤਾਨ ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ ਖੰਮ ਤੀਰਾਂ ਦਾ ਜੋ ਦੇਣ ਗਿਆ ਸਾਲਤਾਨ ਤੇ ਅਮਰੀਕਾ ਨੂੰ ਜਾਣਗੇ ਗੁਰੂ ਘਰ ਦੇ ਜੋ ਦੁਖੀ ਤਾਏ ਜਾਣਗੇ ਜਦੋਂ ਝਾਲਮਾਂ ਦੇ ਬਾਪ ਵਾਲੇ ਕੜੇ ਪਰਗੇ ਨਹੀਂ ਫੇਰ ਹੋਣਗੇ ਅਕਾਲੀ ਫੁੱਲਾ ਸਿੰਘ ਵਰਗੇ ਫੈਸਲਾ ਤੇ ਜਿੱਥੇ ਸਾਰੇ ਇਕੱਠੇ ਹੋ ਜਾਣੇ ਯਾ ਤਾਂ ਨੀਲੇ ਦਿਸਣੇ ਜਾਂ ਕੇਸਰੀ ਬਣੇ ਆਉਂਦੀ ਬਹਿਰੀਆਂ ਦੀ ਕਿਚੀ ਨੂੰ ਮਰੋੜ ਆਉਗੀ ਫੌਜ ਚੜਜੋ 96 ਕਰੋੜ ਆਉਗੀ ਤੇ ਸੱਪ ਗੰਗੂ ਦੇ ਵਾਰਸ ਕਿਨੇ ਫੇੜਗੇ